ਹੋਇਆ ਨਾਲ ਬਿਲਡਿੰਗ ਪਾ ਰਹੇ ਜੀ, ਕੋਈ ਪਰਮਿਸ਼ਨ ਨਹੀਂ ਹੈ ਇਹਨਾਂ ਕੋਲ ਜੀ। ਰਾਤ ਛੇ ਸਾਢੇ ਛੇ ਵਜੇ ਹਨੇਰੀ ਤੂਫਾਨ ਆਇਆ ਜੀ, ਉਹਦੇ ਬਾਅਦ ਇਹ ਸਾਰੀ ਮਤਲਬ ਕੰਧ ਗਿਰ ਗਈ ਜੀ, ਪੜਦੀ ਕਰ ਰਹੇ ਤੇ ਜੀ। ਉਹ ਅੱਗੇ ਪਤਾ ਨਹੀਂ ਅੱਠ ਪਾਣੀ ਨੌ ਪਾਣੀ ਕਹਿੰਦੇ, ਅੱਠ ਨੌ ਮੰਜ਼ਲੀ ਪਾਣੀ ਹੈ ਜੀ।
ਛੱਤ ਗਿਰੀ ਹੈ ਜੀ, ਸਾਡੀ ਬੱਚੀ ਬਚ ਗਈ, ਬੱਚੀ ਜਮੀ ਕੋਲ ਖੜੀ ਤੀ ਜੀ, ਬੱਚੀ ਤੇ ਪੈਰਾਂ ਮਾ ਕੇ ਇੱਟਾਂ ਗਿਰੀਆਂ ਜੀ ਸਾਡੇ।
ਪਤਾ ਕੀ ਹੈ ਜੀ, ਆਪਣਾ ਪਰਮਿਸ਼ਨ ਦਾ ਨਹੀਂ ਜੀ ਕੋਈ ਲੋੜ ਨਹੀਂ ਹੁੰਦੀ।
ਪਰਮਿਸ਼ਨ ਕੋਈ ਲੈਣ ਦੀ ਲੋੜ ਨਹੀਂ ਪੈਂਦੀ। ਪਰਮਿਸ਼ਨ ਕੋਈ
ਕਿਉਂ ਸਾਡਾ ਨਹੀਂ
ਨਹੀਂ, ਪਰਮਿਸ਼ਨ ਆਪਾਂ ਕੋਈ ਲਈ ਨਹੀਂ।
ਨਹੀਂ ਨਹੀਂ ਸਾਡੇ ਅਸੀਂ ਲਈ ਹੋਣੀ ਹੈਗੀ ਹੈ, ਲਾਲ ਲੋੜ ਨਹੀਂ ਪੈਂਦੀ।
ਨਹੀਂ ਲੈਣੇ ਦੀ ਨਹੀਂ ਹੈ, ਸਾਡਾ ਜੀ ਉਹ ਹੈ ਨਾ ਆਪਣਾ ਕੀ ਕਹਿੰਦੇ ਇਹਨੂੰ ਪੰਚ ਪੰਚਾਇਤੀ ਉਹ ਹੈ ਨਾ।
ਅ, ਲਾਲ ਕਿਲ੍ਹੇ ਦੇ ਅੰਦਰ ਹੈ, ਲਾਲ ਕਿਲ੍ਹੇ ਦੇ ਅੰਦਰ ਪਰਮਿਸ਼ਨ ਦੀ ਲਾਲ ਕਿਲ੍ਹੇ ਦੇ ਅੰਦਰ ਕੋਈ ਲੋੜ ਤਾਂ ਪੈਂਦੀ ਨਹੀਂ ਜੀ।
ਹੋਇਆ ਨਾਲ ਬਿਲਡਿੰਗ ਪਾ ਰਹੇ ਜੀ, ਕੋਈ ਪਰਮਿਸ਼ਨ ਨਹੀਂ ਹੈ ਇਹਨਾਂ ਕੋਲ ਜੀ। ਰਾਤ ਛੇ ਸਾਢੇ ਛੇ ਵਜੇ ਹਨੇਰੀ ਤੂਫਾਨ ਆਇਆ ਜੀ, ਉਹਦੇ ਬਾਅਦ ਇਹ ਸਾਰੀ ਮਤਲਬ ਕੰਧ ਗਿਰ ਗਈ ਜੀ, ਪੜਦੀ ਕਰ ਰਹੇ ਤੇ ਜੀ। ਕੋਈ ਸਰੀਆ ਨਹੀਂ ਪਾਇਆ ਇਹਦੇ ਵਿੱਚ ਨਹੀਂ, ਸਾਡੇ ਨਿਆਣਿਆਂ ਦਾ ਬਚਾਅ ਹੋ ਗਿਆ ਜੀ।
ਕੌਣ ਕੌਣ ਹੈ ਜਿਹੜਾ ਪਾ ਰਿਹਾ ਬਿਲਡਿੰਗ?
ਨਿਆਣੇ ਉੱਪਰ ਹੈਗੇ ਤੇ ਜੀ, ਨਿਆਣੇ ਖੜੇ ਤੇ ਨੇ।
ਇਹ ਨਾਲੇ ਹੈ ਜੀ ਆਪਣਾ ਅਵਤਾਰ ਸਿੰਘ ਹੈ ਜੀ।
ਕਿੰਨੇ ਮੰਜ਼ਿਲ ਬਿਲਡਿੰਗ ਹੈ ਇਹ?
ਇਹ ਬਿਲਡਿੰਗ ਚੌਥੀ ਮੰਜ਼ਿਲ ਇਸ ਟਾਈਮ ਪਾ ਰਿਹਾ ਜੀ ਇਹ ਜੀ। ਉਹ ਅੱਗੇ ਪਤਾ ਨਹੀਂ ਅੱਠ ਪਾਣੀ ਨੌ ਪਾਣੀ ਕਹਿੰਦੇ, ਅੱਠ ਨੌ ਮੰਜ਼ਲੀ ਪਾਣੀ ਹੈ ਜੀ।
ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਜੀ, ਦੇਖੋ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਇਨਸਾਫ ਦੇ ਬਰਾਬਰ ਵੀ ਮੈਨੂੰ ਇਹ ਬਿਲਡਿੰਗ ਰੁਕਣੀ ਚਾਹੀਦੀ ਜੀ, ਉੱਪਰ ਬਣਨੀ ਨਹੀਂ ਚਾਹੀਦੀ ਚੌਥੀ ਮੰਜ਼ਿਲ ਤੇ ਉੱਪਰ ਜੀ, ਕਿਉਂਕਿ ਕੱਲ ਨੂੰ ਉਨੀ ਨਿੱਕੀ ਕੋਈ ਗੱਲ ਹੋ ਗਈ, ਕੌਣ ਜ਼ਿੰਮੇਵਾਰੀ ਭਰੂਗਾ ਜੀ ਇਸਕੀ?
ਅੱਜ ਤਾਂ ਬਣਾ ਕੇ ਦੇ ਦੂੰਗਾ, ਬਣਾਉਣਾ ਚਾਹੀਦਾ।
ਹੁਣ ਤਾਂ ਜੀ ਬਣਾ ਦੂੰਗੇ, ਲੈਂਟਰ ਪਾ ਦੂੰਗੇ ਜੀ, ਸਾਡੇ ਕੋਈ ਚੱਕਰ ਨਹੀਂ ਜੀ, ਪਰ ਮੈਨੂੰ ਗਾਹਾਂ ਨੂੰ ਵੀ ਸੇਫਟੀ ਚਾਹੀਦੀ ਨਹੀਂ ਸਾਡੀ ਆਪਣੀ। ਜਿੱਥੇ ਚਾਰ ਘਰ ਹੈਗੇ, ਇਹਨਾਂ ਨੂੰ ਇਹ ਵੀ ਤਾਂ ਦੇਖਣਾ ਚਾਹੀਦਾ ਜੀ ਵੀ ਹਾਂ ਅਸੀਂ ਕਿਸੇ ਗਰੀਬ ਦਾ ਭਲਾ ਕਰੀਏ। ਇਹ ਥੋੜ੍ਹੀ ਹੈ ਕਿ ਇਹ ਆਪਣਾ ਆਪਣਾ ਨੁਕ- ਦੇਖ ਰਹੇ ਹਾਂ ਫਾਇਦਾ, ਕਿਸੇ ਦਾ ਨੁਕਸਾਨ ਹੁੰਦਾ ਇਹ ਨਹੀਂ ਦੇਖਦੇ ਹੈਗੇ ਜੀ। ਦੇਤੀ ਜੀ, ਪੁਲਿਸ ਨੇ ਵੀ ਇਹੀ ਕਿਹਾ ਕਹਾ ਕੋਈ ਨਹੀਂ ਜੀ, ਤੁਹਾਡੀ ਭਰਪਾਈ ਕਰ ਦੂੰਗੇ। ਭਰਪਾਈ ਥੋੜ੍ਹੀ ਦੇਖਣੀ, ਇਹ ਵੀ ਦੇਖਣੀ ਚਾਹੀਦੀ। ਇਹ ਵੀ ਦੇਖਦੇ ਜੀ ਇਹਨਾਂ ਕੋਲ ਆ ਕੇ ਵੀ ਇਨਕੁਆਰੀ ਲਈ ਵੀ ਹੈ ਕਿ ਨਹੀਂ ਲਈ ਵੀ, ਇਹਨਾਂ ਨੇ ਕੋਈ ਪਰਮਿਸ਼ਨ ਕਰੀ ਹੈ ਕਿ ਨਹੀਂ ਜੀ।
ਹੋਇਆ ਕੀ ਸੀ ਕੱਲ?
ਕੱਲ ਜਿਹੜੀ ਹਨੇਰੀ ਆਈ, ਉਸ ਵਿੱਚ ਇਹਨਾਂ ਨੇ ਜਿਹੜੀ ਪੜਦੀ ਉਹ ਕਰੀ ਬਈ, ਪੜਦੀ ਗਿਰੀ ਹੈ ਜੀ ਉੱਪਰ ਤੋਂ ਸਾਡੇ ਅਹ, ਕੋਠਿਆਂ ਤੇ।
ਤੁਹਾਡੀ ਛੱਤ ਵਗੈਰਾ ਗਿਰ ਗਈ?
ਛੱਤ ਗਿਰੀ ਹੈ ਜੀ, ਸਾਡੀ ਬੱਚੀ ਬਚ ਗਈ, ਬੱਚੀ ਜਮੀ ਕੋਲ ਖੜੀ ਤੀ ਜੀ, ਬੱਚੀ ਤੇ ਪੈਰਾਂ ਮਾ ਕੇ ਇੱਟਾਂ ਗਿਰੀਆਂ ਜੀ ਸਾਡੇ।
ਨਹੀਂ, ਅਸੀਂ ਤਾਂ ਪਤਾ ਕੀ ਹੈ ਜੀ, ਉਹ ਤਾਂ ਰਾਤ ਕੱਲ੍ਹ ਤਾਜ਼ੀ ਹੋਈ ਤੀ ਜੀ, ਉਹ ਤੋਂ ਬਾਅਦ ਤੇ ਹਨੇਰੀ ਆ ਗਈ ਰਾਤੀ ਬਹੁਤ ਜ਼ਿਆਦਾ ਤੇਜ਼, ਉਹਦੇ ਕਰਕੇ ਉਹ ਡਿੱਗ ਪਈ। ਠੀਕ ਹੈ, ਇਹਦੇ 'ਚ ਨਾ ਉਹਨਾਂ ਦਾ ਕਸੂਰ ਹੈ ਨਾ ਸਾਡਾ ਕਸੂਰ ਹੈ ਜੀ। ਹਾਂ, ਇੰਨਾ ਕੁ ਹੈ ਜੀ, ਅਸੀਂ ਜਿਹੜਾ ਵੀ ਉਹਨਾਂ ਦੇ ਭਰਪਾਈ ਕਰਨ ਨੂੰ ਤਿਆਰ ਹੈ। ਇਹ ਤਾਂ ਕੱਲ੍ਹ ਵੀ ਐਵੇਂ ਕਿਹਾ ਹੈ, ਹੁਣ ਵੀ ਐਵੇਂ ਕਹਿੰਦੇ ਆ ਜੀ।
ਕਿੰਨੇ ਮੰਜ਼ਿਲਾਂ ਪਾ ਰਹੇ ਹੋ ਤੁਸੀਂ?
ਉਹ ਮੰਜ਼ਿਲਾਂ ਦਾ ਹਾਲੇ ਕੋਈ ਨਹੀਂ ਪਤਾ ਜੀ, ਚਾਰ ਪਊਂਗੇ ਪੰਜ ਪਊਂਗੇ, ਕੋਈ
ਵੱਧੋ
ਪਰਮਿਸ਼ਨ ਪਰਮਿਸ਼ਨ ਹੈ ਆਪਣੇ ਕੋਲ ਪਾਉਣ ਦੀ?
ਮਤਲਬ ਕਿ ਉਹ ਤਾਂ ਪਤਾ ਕੀ ਹੈ ਜੀ,
ਪਰਮਿਸ਼ਨ ਕੋਈ ਲੈਣ ਦੀ ਲੋੜ ਨਹੀਂ ਪੈਂਦੀ।
ਹਾਂਜੀ,
ਆਪਣਾ ਪਰਮਿਸ਼ਨ ਦਾ ਨਹੀਂ ਜੀ ਕੋਈ ਲੋੜ ਨਹੀਂ ਹੁੰਦੀ।
ਪਰਮਿਸ਼ਨ ਕੋਈ
ਕਿਉਂ ਸਾਡਾ ਨਹੀਂ
ਨਹੀਂ, ਪਰਮਿਸ਼ਨ ਆਪਾਂ ਕੋਈ ਲਈ ਨਹੀਂ।
ਨਹੀਂ ਨਹੀਂ ਸਾਡੇ ਅਸੀਂ ਲਈ ਹੋਣੀ ਹੈਗੀ ਹੈ, ਲਾਲ ਲੋੜ ਨਹੀਂ ਪੈਂਦੀ।
ਨਹੀਂ ਲੈਣੇ ਦੀ ਨਹੀਂ ਹੈ, ਸਾਡਾ ਜੀ ਉਹ ਹੈ ਨਾ ਆਪਣਾ ਕੀ ਕਹਿੰਦੇ ਇਹਨੂੰ ਪੰਚ ਪੰਚਾਇਤੀ ਉਹ ਹੈ ਨਾ।
ਅ, ਲਾਲ ਕਿਲ੍ਹੇ ਦੇ ਅੰਦਰ ਹੈ, ਲਾਲ ਕਿਲ੍ਹੇ ਦੇ ਅੰਦਰ।
ਠੀਕ ਹੈ ਨਾ? ਅਤੇ ਜੇ ਮਿਊਂਸੀਪਲ 'ਚ ਹੁੰਦਾ ਤਾਂ ਲੈਣੀ ਪੈਂਦੀ ਹੈ ਪਰਮਿਸ਼ਨ।
ਪਰ ਨਾਲ ਛੋਟੇ ਛੋਟੇ ਜਿਹੜੇ ਪੁਰਾਣੇ ਮਕਾਨ ਪਏ ਹੋਏ ਆ, ਆਪਾਂ ਚਾਰ ਤੋਂ ਪੰਜ ਮੰਜ਼ਿਲਾ ਜਿਹੜਾ ਪਾਵਾਂਗੇ, ਉਹ ਤਾਂ ਖਤਰਾ ਨਹੀਂ ਰਿਹਾ ਉਹਨਾਂ ਨੂੰ?
ਉਹ ਦੀਵਾਰ ਦੀਵਾਰ ਸਾਡੇ ਆਪਣੀ ਆ।
ਹਾਂਜੀ, ਨਹੀਂ ਖਤ ਨਹੀਂ ਨਹੀਂ ਖਤਰੇ ਦੀ ਤਾਂ
ਖਤਰਾ ਨਹੀਂ?
ਅਸੀਂ ਤਾਂ ਆਪਣਾ ਕੰਧ ਕਰ ਰਹੇ ਹਾਂ।
ਕੋਈ ਗੱਲ ਹੀ ਨਹੀਂ। ਉਹ ਤਾਂ ਅਸੀਂ ਤਾਂ ਆਪਣੀ ਕਰੀ ਹੋਈ ਆ, ਉਹਨਾਂ ਦੀ ਤਾਂ ਛੱਡ ਤੀ ਤੇਰਾਂ ਇੰਚੀ, ਅਸੀਂ ਅਸੀਂ ਤਾਂ ਆਪਣੀ ਕੰਧ ਕਰੀ ਹੈ।
ਔਰ
ਪਰਮਿਸ਼ਨ ਦੀ ਲਾਲ ਲਕੀਰ ਦੇ ਅੰਦਰ ਕੋਈ ਲੋੜ ਤਾਂ ਪੈਂਦੀ ਨਹੀਂ ਜੀ। ਲਾਲ ਲਕੀਰ ਦੇ ਅੰਦਰ ਆਪਾਂ
ਹੁਣ ਐਡੀ ਵੱਡੀ ਤੁਸੀਂ ਬਿਲਡਿੰਗ ਪਾਈ ਹੈ, ਜੇ ਕਾ ਖੁਦਾ ਖਾਸਤਾ ਨਾ ਕਰੇ ਕੋਈ ਉਨੀ ਇੱਕੀ ਗੱਲ ਹੋ ਤੇ ਕੌਣ ਜ਼ਿੰਮੇਵਾਰ ਹੋਵੇਗਾ, ਜਿਵੇਂ ਰਾਤ ਵੀ ਹੋਈ ਹੈ?
ਕਿਉਂਕਿ ਪਹਿਲਾਂ ਵੀ ਇਹੋ ਜਿਹੇ
ਪਤਾ
ਨਹੀਂ, ਅਸੀਂ ਤਾਂ
ਨਾ ਹਾਦਸੇ ਹੋਏ
ਕੀ ਹੈ ਜੀ, ਮੇਰੀ ਗੱਲ ਸੁਣੋ ਜੀ, ਹੁਣ ਇਹ ਸਾਰੇ ਕਿਤੇ ਬਿਲਡਿੰਗਾਂ ਪੈ ਰਹੀਆਂ, ਕੌਣ ਕੌਣ ਜ਼ਿੰਮੇਵਾਰ ਹੁੰਦਾ ਜੀ ਉਹਦਾ?
ਅਸੀਂ ਤਾਂ ਹੁਣ ਵੀ ਰਹਿ ਰਹੇ ਹਾਂ। ਸਾਰੇ ਕੰਪਲੇਨਾਂ ਪੈ ਰਹੀਆਂ
ਤੇ ਪਰ ਹੁਣ ਨਾਲ ਦੇ ਤੇ ਪਿੰਡ ਦੇ ਬੱਚਾ ਮ- ਮਰ ਗਿਆ ਸੀਗਾ, ਨਾਲ ਦੇ ਪਿੰਡ ਦੇ ਇੱਕ ਦੋ ਹੋਰ ਪਹਿਲਾਂ ਵੀ ਹਾਦਸੇ ਹੋਏ ਆ, ਪਰ ਆਪਾਂ ਉਹ ਫਿਰ ਵੀ ਸਭ।
ਪਤਾ ਕੀ ਹੈ ਜੀ, ਦੇਖੋ ਅੱਗੇ ਤੋਂ ਜੀ ਅਸੀਂ ਧਿਆਨ ਹੋਰ ਜ਼ਿਆਦਾ ਰੱਖੂਗੇ, ਠੀਕ ਹੈ ਨਾ?
ਬਸ।
ਅਸੀਂ ਇਹੀ ਕਹਿ ਸਕਦੇ ਹਾਂ। ਹਾਂ, ਜਿਹੜਾ ਨੁਕਸਾਨ ਹੋਇਆ ਏ ਉਹ ਅਸੀਂ ਭਰ ਦੂੰਗੇ ਉਹਨਾਂ ਦਾ ਬਸ ਜੀ।
ਹੁਣ ਭਰ ਦਾਂਗਾ।
ਸਾਡੇ ਕੋਲ ਅ, ਵਿਕਰਮਜੀਤ, ਕੁਲਵਿੰਦਰ ਸਿੰਘ ਤੇ ਅਵਤਾਰ ਸਿੰਘ ਦੀ ਇੱਕ ਦਰਖਾਸਤ ਆਈ ਹੈ, ਜਿਹਦੇ ਵਿੱਚ ਅਸੀਂ ਉਹਦੀ ਪੜਤਾਲ ਲਈ ਸਾਡੇ ਐਸਐਚਓ ਸਾਹਿਬ ਦੀ ਟੀਮ ਗਈ ਹੋਈ ਹੈ ਸੁਹਾਣੇ। ਏਐਸਆਈ ਆਪਣੇ ਕਮਲ ਉਹਦੀ ਪ- ਅ, ਪੜਤਾਲ ਕਰ ਰਹੇ ਆ, ਜੋ ਅ, ਇਹਦੇ ਤੇ ਜਿਹੜੀ ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।
ਸਰ, ਕਿੰਨੇ ਮੰਜ਼ਿਲਾ ਪਾ ਰਿਹਾ ਸੀ? ਕੋਈ ਪਰਮਿਸ਼ਨ ਵਗੈਰਾ ਆਪਾਂ ਚੈੱਕ ਕਰਾਂਗੇ ਜੀ?
ਇਹਦੇ 'ਚ ਹਾਂ, ਸਾਰੀਆਂ ਇਹਦੇ ਅ, ਅਸੀਂ ਸਾਰਾ ਕੁਝ ਸੰਬੰਧਿਤ ਮਹਿਕਮਿਆਂ ਕੋਲ ਚੈੱਕ ਕਰਾ ਕੇ ਜੋ ਵੀ ਇਹਦੇ ਤੇ ਬਣਦੀ ਕਾਰਵਾਈ ਉਹ ਕੀਤੀ ਜਾਊਗੀ।